ਜਿੱਦਾਂ ਪਿਆਰ ਮੈਨੂੰ ਉਹ ਜ਼ੋਨ 'ਚ ਮਿਲਦਾ, ਮਾਨਸਾ ਹਲਕੇ 'ਚ ਮਿਲਦਾ, ਉੱਦਾਂ ਮੈਨੂੰ ਬੁਢਲਾਡੇ 'ਚ ਮਿਲ ਰਿਹਾ। ਮੇਰੇ ਪਿੰਡਾਂ 'ਚ ਵੀ ਇਕੱਠ ਹੁੰਦੇ ਨੇ, ਇੱਥੇ ਵੀ ਇਹੀ ਹੋ ਰਹੇ ਨੇ। ਮੈਨੂੰ ਮਹਿਸੂਸ ਹੀ ਨਹੀਂ ਹੋ ਰਿਹਾ ਕਿ ਮੈਂ ਕਿਸੇ ਹੋਰ ਜ਼ੋਨ 'ਚ ਹਾਂ।
ਪੂਰੇ ਮਾਨਸਾ ਦੇ ਵਿੱਚ ਬੋੜਾਵਾਲ ਜ਼ੋਨ ਜਿਹੜਾ ਸੁਰਖੀਆਂ ਦੇ ਵਿੱਚ ਹੈ, ਕੀ ਕਹੋਗੇ?
ਮੈਂ ਇਹਦੇ ਲਈ ਮੈਂ ਕਹੂੰਗਾ ਜੀ, ਕਈ ਇਕੱਠੇ ਹੋ ਗਏ ਜੀ ਵੱਡੇ ਧਨਾਢ ਲੀਡਰ ਆਮ ਘਰ ਦੇ ਧੀ ਪੁੱਤ ਨੂੰ ਠੋਕਣ ਲਈ, ਰੋਕਣ ਲਈ। ਉਹਨਾਂ ਨੂੰ ਤਾਂ ਜ਼ੋਰ ਚੱਲਦਾ ਨਹੀਂਗਾ, ਕੰਮ ਤਾਂ ਉਹਨਾਂ ਨੇ ਕਰਨੇ ਨਹੀਂ, ਲੁੱਟਾਂ ਖਸੁੱਟਾਂ ਕਰਨੀਆਂ ਨੇ। ਜੇ ਸਾਡੇ ਵਰਗੇ ਕਦੇ ਅੱਗੇ ਆ ਗਏ, ਉਹਨਾਂ ਦੀ ਲੁੱਟਾਂ ਖਸੁੱਟਾਂ ਤੇ ਜਿਹੜੇ ਉਹ ਡਾਕੇ ਮਾਰਦੇ, ਅਸੀਂ ਰੋਕਾਂਗੇ। ਅਸੀਂ ਲੋਕਾਂ ਦੀ ਗੱਲ ਕਰਦੇ ਹਾਂ, ਉਹਨਾਂ ਨੇ ਲੁੱਟਣਾਗਾ। ਉਹਨਾਂ ਨੇ ਤਾਂ 10% ਲੈਣਾ ਜ਼ਿਲ੍ਹਾ ਪ੍ਰਿਸ਼ਦ ਚੋਂ। ਜਿੰਨੇ ਤੋਂ ਪਹਿਲਾਂ ਰਹੇ ਨੇ, ਉਹ 10% ਲੈਂਦੇ ਸੀ। ਜਿਹੜੇ ਮਰਜ਼ੀ ਸਰਪੰਚ ਨੂੰ ਪੁੱਛੋ, ਉਹਨਾਂ ਨੇ 10% ਕੀਤਾ ਹੋਇਆ ਸੀਗਾ ਵੀ ਮੈਂ 10% ਲੈਣਾ। ਆਪਾਂ ਕਹਿੰਦੇ ਵੀ 1 ਰੁਪਿਆ ਨਹੀਂ ਕਿਸੇ ਦਾ ਖਾਣਾ, ਲੋਕਾਂ ਦਾ ਰੁਪਿਆ ਲੋਕਾਂ ਚ ਲਾਉਣਾ। ਉਹ ਰੋਕਣ ਤੇ ਲੱਗੇ ਹੋਏ ਨੇ। ਇਸ ਕਰਕੇ ਹੌਟ ਸੀਟ ਆ, ਸਾਰਿਆਂ ਨੇ ਰਲ ਕੇ ਕੈਂਡੀਡੇਟ ਦਿੱਤਾਗਾ, ਅਕਾਲੀ ਕਾਂਗਰਸੀ ਜਿੰਨੇ ਵੀ ਹੈਗੇ ਨੇ, ਕਿਉਂਕਿ ਵੱਡੇ ਲੀਡਰ ਲੋਕ ਮੇਰੇ ਨਾਲ ਨੇ। ਲੋਕ ਤਾਂ ਬਹੁਤ ਇਹ ਕਹਿੰਦੇ ਨੇ ਜਿਹੜੀ ਵੀ ਪਾਰਟੀ ਤੋਂ ਉੱਪਰ ਉੱਠ ਕੇ ਤੈਨੂੰ ਵੋਟ ਪਾਉਣੀ ਆ, ਤੇਰੀ ਸੋਚ ਨੂੰ ਪਾਉਣੀ ਆ। ਉਹ ਇਹ ਵੀ ਕਹਿ ਦਿੰਦੇ ਨੇ ਵੀ ਇੱਕ ਸਾਡੇ ਲੀਡਰ ਦਾ ਫੋਨ ਆਇਆ ਸੀ, ਪਰ ਅਸੀਂ ਪਰਵਾਹ ਹੀ ਨਹੀਂ ਕਰੀ, ਬਹੁਤ ਗੁਲਾਮੀ ਕਰ ਲਈ ਉਹਨਾਂ ਦੀ, ਹੁਣ ਨਹੀਂ ਕਰਨੀ। ਇਹੀ ਆ ਬਸ।